ਜੈ ਗੁਰਦੇਵ, ਧੰਨ ਗੁਰਦੇਵ। ਆਜ਼ਾਦ ਟੀਵੀ ਦੇ ਚੇਅਰਮੈਨ ਸ੍ਰੀ ਰਮੇਸ਼ ਕਲੇਰ ਜੀ ਨੂੰ ਬਹੁਤ ਬਹੁਤ ਵਧਾਈਆਂ ਜੀ। ਅੱਜ ਆਜ਼ਾਦ ਟੀਵੀ ਨੂੰ ਦੇਖਦੇ ਹੋਏ ਲੋਕਾਂ ਨੇ ਬਹੁਤ ਸਾਰਾ ਪਿਆਰ ਦਿੱਤਾ ਔਰ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਦੀ ਸੋਚ ਸੰਸਥਾ ਦੀ ਪੂਰੀ ਟੀਮ ਵੱਲੋਂ ਆਜ਼ਾਦ ਟੀਵੀ ਨੂੰ ਬਹੁਤ ਬਹੁਤ ਵਧਾਈਆਂ ਜੀ। 2 ਮਿਲੀਅਨ ਵਿਊ ਮਿਲੇ ਹਨ ਆਜ਼ਾਦ ਟੀਵੀ ਨੂੰ, ਬੜੀ ਖੁਸ਼ੀ ਦੀ ਗੱਲਬਾਤ ਹੈ। ਵਧਾਈ ਦੇ ਪਾਤਰ ਹਨ ਆਜ਼ਾਦ ਟੀਵੀ ਦੀ ਪੂਰੀ ਦੀ ਪੂਰੀ ਟੀਮ, ਸਾਡੇ ਸਤਿਕਾਰਯੋਗ ਵੀਰ ਰਮੇਸ਼ ਭਾਜੀ ਕਲੇਰ ਜੀ। ਉਹ ਜਿੱਥੇ ਵੀ ਖੜਦੇ ਹਨ, ਚਟਾਨ ਵਾਂਗ ਖੜਦੇ ਹਨ। ਪਹਿਲਾਂ ਉਹਨਾਂ ਨੇ ਕਾਂਸ਼ੀ ਟੀਵੀ ਦੀ ਆਵਾਜ਼ ਨੂੰ ਬੁਲੰਦ ਕੀਤਾ, ਉਹਦੇ ਨਾਲ ਬਹੁਤ ਸਾਰੇ ਸਮਾਜ ਨੂੰ ਜੋੜਿਆ ਤੇ ਹੁਣ ਉਹਨਾਂ ਨੇ ਆਜ਼ਾਦ ਟੀਵੀ ਨੂੰ ਬੁਲੰਦੀਆਂ ਤੱਕ ਲੈ ਕੇ ਗਏ ਹਨ। ਬਹੁਤ ਬਹੁਤ ਧੰਨਵਾਦ ਜੀ ਸਾਡੇ ਵੀਰ ਜੀ ਦਾ, ਜਿਨ੍ਹਾਂ ਨੇ ਰਵਿਦਾਸੀਆ ਸਮਾਜ ਦੀ ਆਵਾਜ਼ ਨੂੰ ਬੁਲੰਦ ਕੀਤਾ, ਕਿਉਂਕਿ ਸਤਿਕਾਰਯੋਗ ਵੀਰੋ, ਕੌਮ ਦੇ ਵਿੱਚ, ਧਰਮ ਦੇ ਵਿੱਚ ਗਿਣਤੀ ਦੇ ਹੀਰੇ ਹਨ, ਗਿਣਤੀ ਦੇ ਹੀਰੇ ਹੁੰਦੇ ਹਨ, ਜੋ ਹਮੇਸ਼ਾ ਚਮਕਦੇ ਰਹਿੰਦੇ ਹਨ, ਜਿੰਨਾ ਮਰਜ਼ੀ ਹਨੇਰਾ ਹੋਵੇ। ਉਹਨਾਂ ਵਿੱਚੋਂ ਸਾਡੇ ਸਤਿਕਾਰਯੋਗ ਵੀਰ ਰਮੇਸ਼ ਕਲੇਰ ਜੀ, ਜਿਨ੍ਹਾਂ ਨੇ ਰਵਿਦਾਸੀਆ ਸਮਾਜ ਦੀ ਆਵਾਜ਼ ਨੂੰ ਬੁਲੰਦ ਕੀਤਾ ਹੈ ਔਰ ਅਸੀਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ, ਕਿਉਂਕਿ ਸਤਿਕਾਰਯੋਗ ਵੀਰੋ, 2 ਮਿਲੀਅਨ ਵਿਊ ਲੈਣੇ ਕੋਈ ਛੋਟੀ ਗੱਲ ਨਹੀਂ। ਵਿਸ਼ਵ ਦੇ ਕੋਨੇ-ਕੋਨੇ ਤੋਂ ਆਜ਼ਾਦ ਟੀਵੀ ਨਾਲ ਜੁੜੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਵੀਰ ਨੂੰ ਤਰੱਕੀਆਂ ਤੱਕ ਲੈ ਕੇ ਗਏ ਹਨ ਔਰ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕੀਤਾ ਹੈ। ਇੱਕ ਵਾਰ ਫਿਰ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਦੀ ਸੋਚ ਸੰਸਥਾ ਦੇ ਸਾਰੇ ਹੀ ਪਰਿਵਾਰ ਵੱਲੋਂ ਆਜ਼ਾਦ ਟੀਵੀ ਦੀ ਸਾਰੀ ਹੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਇਸੇ ਤਰ੍ਹਾਂ ਰਵਿਦਾਸੀਆ ਸਮਾਜ ਦੀ ਆਵਾਜ਼ ਨੂੰ ਬੁਲੰਦ ਕਰਦੇ ਰਹੋ, ਕਿਉਂਕਿ ਸਤਿਕਾਰਯੋਗ ਵੀਰੋ, ਤੁਹਾਡੀ ਆਵਾਜ਼ ਦਬਾਉਣ ਵਾਲੇ ਬਹੁਤ ਚੈਨਲ ਹਨ ਜੋ ਤੁਹਾਡੀ ਆਵਾਜ਼ ਨੂੰ ਦਬਾਉਣ ਦਾ ਕੰਮ ਕਰਦੇ ਹਨ, ਪਰ ਉਹ ਚੈਨਲ ਹਮੇਸ਼ਾ ਉਸ ਚੈਨਲ ਦਾ ਹਮੇਸ਼ਾ ਸਾਥ ਦੇਵੋ ਜੋ ਤੁਹਾਡੀ ਆਵਾਜ਼ ਨੂੰ, ਤੁਹਾਡੀ ਪਲ ਪਲ ਦੀ ਗੱਲ ਨੂੰ ਮੀਡੀਆ ਦੇ ਮੂਹਰੇ ਲੈ ਕੇ ਆਉਂਦੇ ਹਨ। ਉਸ ਚੈਨਲ ਨੂੰ ਹਮੇਸ਼ਾ ਪਿਆਰ ਦਿਓ, ਹਮੇਸ਼ਾ ਉਹਨਾਂ ਚੈਨਲਾਂ ਨੂੰ ਅੱਗੇ ਲੈ ਕੇ ਆਓ ਜੋ ਚੈਨਲ ਤੁਹਾਡੀ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦੇ ਹਨ ਔਰ ਰਵਿਦਾਸੀਆ ਸਮਾਜ ਦੀ ਆਵਾਜ਼ ਨੂੰ ਬੁਲੰਦ ਕਰਦੇ ਹਨ। ਸਾਡੇ ਸਤਿਕਾਰਯੋਗ ਵੀਰ ਰਮੇਸ਼ ਕਲੇਰ ਜੀ, ਜਿਨ੍ਹਾਂ ਨੇ ਪੂਰੇ ਵਿਸ਼ਵ ਦੇ ਵਿੱਚ ਰਵਿਦਾਸੀਆ ਸਮਾਜ ਨੂੰ ਟਾਈਮ ਟਾਈਮ ਦੇ ਨਾਲ ਜਗਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਸਾਰੇ ਹੀ ਆਜ਼ਾਦ ਟੀਵੀ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਜੈ ਗੁਰਦੇਵ, ਧੰਨ ਗੁਰਦੇਵ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।